Balkaur Singh Sidhu ਆਉਂਦੇ ਆ, ਇੱਕ ਵੀਡੀਓ ਪਾਉਂਦੇ ਆ 2-2.5 ਮਿੰਟ ਦੀ, ਬੜਾ ਕੁਝ ਉਹ ਕਹਿ ਦਿੰਦੇ ਆ, ਕਹਿੰਦੇ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਨਵੇਂ ਬੱਚੇ ਦੀ ਜੰਮੇ ਦੀ ਖੁਸ਼ੀ ਵੀ ਆ ਜਿਹੜੀ ਜਰੀ ਨਹੀਂ ਜਾ ਰਹੀ ਸਰਕਾਰ ਤੋਂ। ਉਹ ਬਾਅਦ ਚ ਪਤਾ ਲੱਗਦਾ ਹੈ ਅਗਲੇ ਦਿਨ ਕਿ ਉਸ ਚਿੱਠੀ ਇੱਕ ਕੇਂਦਰ ਤੋਂ ਆਈ। ਪਰ ਐਡੀ ਕਿਹੜੀ ਕਾਹਲੀ ਸੀ ਕਿ ਕਾਨੂੰਨ ਦੇ ਨਾਂ ਦੇ ਉੱਤੇ ਪਰਿਵਾਰ ਨੂੰ ਹਸਪਤਾਲ 'ਚ ਤੰਗ ਕੀਤਾ ਜਾਵੇ?
ਦੇਖੋ, ਬਹੁਤ ਹੀ ਮਾੜੀ ਹੈ ਸੈਂਟਰ ਸਰਕਾਰ ਵਾਸਤੇ ਔਰ ਪੰਜਾਬ ਸਰਕਾਰ ਵਾਸਤੇ। ਹੁਣ ਸਭ ਤੋਂ ਵੱਡੀ ਗੱਲ ਕਿ ਅੱਗੇ ਤੇ ਸੈਂਟਰ ਸਰਕਾਰ ਦੇ ਤੇ ਸਰਕਾਰ ਚਿੱਠੀਆਂ ਦਾ ਜਵਾਬ ਨਹੀਂ ਦਿੰਦੀ, ਪੰਜਾਬ ਦੇ ਗਵਰਨਰ ਨੂੰ ਕਿਹੜੀਆਂ ਚਿੱਠੀਆਂ ਦੇ ਜਵਾਬ ਮਿਲ ਗਏ? ਤੇ ਅੱਜ ਤੁਸੀਂ ਮਤਲਬ ਮੈਨੂੰ ਲੱਗਦਾ ਕਿ ਸੈਂਟਰ ਦਾ ਔਰ ਪੰਜਾਬ ਦੋਨਾਂ ਦਾ ਸਾੜ ਨਿਕਲਿਆ ਹੈਗਾ। ਮੈਨੂੰ ਲੱਗਦਾ ਕਿ ਇਸ ਮਸਲੇ ਦੋਨਾਂ ਸਰਕਾਰਾਂ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ, ਜਿੰਨੀਆਂ ਲਾਹਨਤਾਂ ਪਾਈਆਂ ਜਾਣ ਉਨੀ ਘੱਟ ਹੈ। ਜੇ ਤੁਸੀਂ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਉਹਦੇ ਮਾਪਿਆਂ ਦਾ ਦੁੱਖ ਨਹੀਂ ਵੰਡਾ ਸਕੇ, ਤੇ ਅੱਜ ਖੁਸ਼ੀਆਂ ਦੇ ਵਿੱਚ ਰੰਗ ਦੇ ਵਿੱਚ ਰੰਗ ਨਾ ਪਾਓ, ਨਾ ਭੰਗ ਨਾ ਪਾਓ।
ਕਹਿੰਦੇ ਵਧਾਈ ਦੇਣ ਜੋਗੇ ਵੀ ਸ਼ਬਦ ਨਹੀਂ ਲਿਖੇ, ਬਾਕੀ ਸਾਰੇ ਲੀਡਰਾਂ ਨੇ ਲਿਖੇ, ਵਧਾਈ ਵੀ ਦਿੱਤੀ, ਪਰਿਵਾਰ ਦੀ ਖੁਸ਼ੀ ਸ਼ਾਮਲ ਹੋਏ, ਪਰ ਸਰਕਾਰ ਵੱਲੋਂ ਕੋਈ ਸ਼ਬਦ ਨਹੀਂ ਆਏ।
ਉੱਥੋਂ ਇਹ ਹੈਗਾ ਨਾ ਕਿ ਕਾਹਦਾ ਸਾੜ ਹੈ ਯਾਰ, ਰੱਬ ਦਾ ਜੀ ਆ, ਉਹ ਆ ਗਿਆ। ਹੁਣ ਠੀਕ ਆ, ਉਹਨਾਂ ਦੇ ਕਰਮਾਂ ਦੇ ਵਿੱਚ ਰੱਬ ਨੇ ਦੁੱਖ ਲਿਖਿਆ ਸੀ, ਉਹਨਾਂ ਭੋਗ ਲਿਆ, ਖੁਸ਼ੀ ਲਿਖੀ ਆ, ਉਹ ਹੀ ਆ। ਸਿਆਣੇ ਕਹਿੰਦੇ ਕਿ ਖੁਸ਼ੀ ਵੰਡਣ ਦੇ ਨਾਲ ਵੱਧਦੀ ਆ, ਦੁੱਖ ਵੰਡਣ ਦੇ ਨਾਲ ਦੁੱਖ ਘਟਦਾ ਹੈਗਾ। ਤੁਸੀਂ ਦੋਨੇ ਫਰਜ਼ ਨਹੀਂ ਨਿਭਾ ਰਹੇ। ਔਰ ਸਭ ਤੋਂ ਵੱਡੀ ਜਿਹੜੀ IVF ਤਕਨੀਕ ਆ, ਪਹਿਲੀ ਗੱਲ ਜੇ ਹਿੰਦੁਸਤਾਨ ਦੇ ਵਿੱਚ 21 ਤੋਂ 50 ਸਾਲ ਤੱਕ ਅਲਾਊਡ ਆ, ਪਰ ਕਈ ਮੁਲਕਾਂ ਦੇ ਵਿੱਚ ਉੱਪਰ ਵੀ ਹੈਗੀ ਆ। ਉਹ ਜੇ ਉੱਪਰ ਹੈ ਤੇ ਇਸ ਤੋਂ ਪਹਿਲਾਂ ਇਹ ਨਹੀਂ ਕਿ ਮਾਤਾ charan kaur ਪਹਿਲੀ ਆ, ਇਸ ਤੋਂ ਪਹਿਲਾਂ ਬਹੁਤ ਸਾਰੀਆਂ ਨੇ। ਹੁਣੇ ਕਿਸੇ ਨੇ ਟਵੀਟ ਕੀਤਾ, ਉਹਦੇ ਚ ਗੁਜਰਾਤ ਦੀ ਔਰਤ ਵੀ ਆ, ਉਸ ਬੀਬੀ ਦੀ ਜਿਹੜੀ ਉਮਰ ਆ ਉਹ ਵੀ ਤਾਂ ਹੈ ਘੱਟੋ ਘੱਟ, ਜਿਹੜੀ ਗੁਜਰਾਤ ਦੀ ਬੀਬੀ ਇਹਦੀ ਉਮਰ ਜਿਹੜੀ ਦੱਸੀ ਜਾ ਰਹੀ ਆ, ਉਹ ਮੈਂ ਤੁਹਾਨੂੰ ਉਹ ਵੀ ਪੜ੍ਹ ਦੱਸ ਦਿੰਦਾ ਕਿ ਉਹਨਾਂ ਕਿੰਨੀ ਉਹਦੀ ਉਮਰ ਹੈਗੀ ਆ, ਨਾਮ ਵੀ ਉਹਨਾਂ ਦੇ ਦੱਸ ਦੇ। ਉਹ 70 ਈਅਰ ਓਲਡ, ਮਤਲਬ 70 ਸਾਲ ਦੀ ਆ, ਜਿਨ੍ਹਾਂ ਦਾ ਨਾਮ ਹੈ ਜੀਵਨ ਬੈਨ ਰਾਬਰੀ ਫਰੋਮ ਵੈਸਟਰਨ ਗੁਜਰਾਤ। ਉਹਨਾਂ ਨੇ ਵੀ ਇੱਕ ਬੇਬੀ ਬੁਆਏ ਨੂੰ ਦਿੱਤਾ ਸੀ, ਜਿਹਦਾ ਨਾਮ ਲਾਲੋ ਰੱਖਿਆ ਗਿਆ ਸੀ। ਉਹਨਾਂ ਵੀ ਬੱਚਾ ਲਿਆ ਸੀ, ਅਡਾਪਟ ਕੀਤਾ IVF ਦੇ ਨਾਲ, ਔਰ ਉਹਨਾਂ ਦੀ ਜਿਹੜੀ 45 ਸਾਲ ਬਾਅਦ ਬੱਚਾ ਘਰ 'ਚ ਪੈਦਾ ਹੋਇਆ ਸੀ। ਫਿਰ ਇਦਾਂ ਹੀ ਇੱਕ ਲੇਡੀ ਆ ਦਲਜਿੰਦਰ ਕੌਰ, ਉਹਨਾਂ ਦੇ ਵੀ ਵਿਆਹ ਤੋਂ 46 ਸਾਲ ਬਾਅਦ ਬੱਚਾ, ਉਹ ਵੀ ਇੰਡੀਅਨ ਸੀ, ਉਹਨੇ ਵੀ ਬੱਚਾ IVF ਦੇ ਨਾਲ ਕੀਤਾ। ਇਹ ਕਈ ਮੁਲਕਾਂ ਦੇ ਵਿੱਚ IVF ਤਕਨੀਕ ਨੂੰ ਲੀਗਲਾਈਜ਼ ਆ, ਉਹ ਤਾਂ ਥਾਈਲੈਂਡ ਹੋਵੇ, ਚਾਹੇ ਯੂਰਪ ਹੋਵੇ, ਚਾਹੇ ਕੈਨੇਡਾ ਜਾਂ UK, ਕੁਝ ਵੀ ਹੈਗਾ।
ਪਰ ਸਵਾਲ ਇਹ ਹੈ ਕਿ ਕਾਨੂੰਨ ਦੇ ਹਿਸਾਬ ਨਾਲ ਪੁੱਛਗਿੱਛ ਜਾਂ ਤੁਸੀਂ ਕੁਝ ਕਰਨਾ ਵੀ ਹੈ ਤੇ ਉਹਨੂੰ ਉਡੀਕਿਆ ਜਾ ਸਕਦਾ ਨਾ।
ਔਰ
ਹਸਪਤਾਲ ਦੇ ਵਿੱਚ ਪੁਲਿਸ ਵੀ ਗਈ ਹੈ, ਇੱਥੋਂ ਤੱਕ ਸਿਹਤ ਅਧਿਕਾਰੀ ਤਾਂ ਜਾਣੇ ਹੀ ਜਾਣੇ ਸੀ, ਪੁਲਿਸ ਵੀ ਪਹੁੰਚ ਗਈ।
ਬਿਲਕੁਲ, ਉਹ ਵੇਖੋ ਕਿ ਕਿੱਡੀ ਮਾਨਸਾ, ਜਿਹੜੇ ਮਾਨਸਾ ਪੁਲਿਸ ਦੇ SSP ਕੇ ਕਿੰਨੀ ਫੁਰਤੀ ਦਿਖਾ ਰਹੇ ਹੈਗੇ ਨੇ, ਔਰ ਮਾਨਸਾ ਪੁਲਿਸ ਕਰਕੇ ਸਿੱਧੂ ਮੂਸੇਵਾਲਾ ਮਾਰਿਆ ਗਿਆ ਸੀ। ਜੇ ਤੁਸੀਂ ਉਦਣ ਸਹੀ ਪ੍ਰੋਪਰ ਕੀਤੀ ਹੁੰਦੀ, ਤੁਹਾਡੇ ਉੱਥੇ ਦਫ਼ਤਰਾਂ ਦੇ ਵਿੱਚ ਬੈਠ ਕੇ ਕਈਆਂ ਨੇ ਇਹ ਲਿਖ ਦਿੱਤਾ ਸੀ ਕਿ ਅੱਜ ਹਨੇਰੀ ਆਊਗੀ, ਫਿਰ ਉਹਨਾਂ ਨੂੰ ਉਹ ਮੈਸੇਜ ਡਿਲੀਟ ਕਰਨੇ ਪਏ ਨੇ। ਫਿਰ ਤੁਸੀਂ ਪ੍ਰੋਪਰ ਨਾਕੇ ਨਹੀਂ ਲਾਏ ਹੈਗੇ। ਹਾਲਾਂਕਿ ਉਸ SSP ਨੂੰ ਉਦਣ ਹੀ ਡਿਸਮਿਸ ਕਰ ਦੇਣਾ ਚਾਹੀਦਾ ਸੀ, ਕਿਉਂਕਿ ਦਫ਼ਤਰ ਦੇ ਵਿੱਚ ਬੈਠ ਕੇ ਉਹ ਹਾਸੇ ਠੱਠੇ ਚੱਲ ਰਹੇ ਸੀ।
ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜੇ ਰੱਬ ਨੇ ਉਹਨਾਂ ਦੇ ਕਰਮਾਂ ਦੇ ਵਿੱਚ ਇੰਨਾ ਕੀ ਸਾਥ ਲਿਖਿਆ ਸੀ ਸਿੱਧੂ ਮੂਸੇਵਾਲਾ, ਔਰ 2 ਸਾਲ ਤੇ ਨਾ ਸੈਂਟਰ ਨਾ ਪੰਜਾਬ ਨੇ ਇਨਸਾਫ ਕੀਤਾ, ਹੁਣ ਉਹਨਾਂ ਦੇ ਘਰ ਜੇ ਰੱਬ ਨੇ ਇੱਕ ਜਰੀਆ ਬਣਾਇਆ ਹੈਗਾ ਤਾਂ ਜਿਸ ਗੁਨਾਹ ਕੀ ਹੋ ਸਕਦਾ ਕਿ ਉਹਨਾਂ ਨੇ ਜਿੱਥੋਂ ਵੀ IVF ਦਾ ਸਹਾਰਾ ਲਿਆ, ਉਹਨਾਂ ਨੇ ਆਪੇ ਡਾਕੂਮੈਂਟ ਤਿਆਰ ਹੋ ਜਾਣਗੇ। ਇਸ ਤੋਂ ਪਹਿਲਾਂ ਲੋਕਾਂ ਨੇ ਲਏ ਨੇ। ਔਰ ਸਭ ਤੋਂ ਵੱਡੀ ਗੱਲ, ਸੁਪਰੀਮ ਕੋਰਟ ਕੀ ਕਹਿ ਰਹੀ ਹੈ? ਸੁਪਰੀਮ ਕੋਰਟ ਨੇ ਪਿੱਛੇ ਜੇ ਕਰਨਾਟਕਾ ਔਰ ਸੁਪਰੀਮ ਕੋਰਟ ਦਾ ਜਿਹੜਾ ਲਿਵ ਇਨ ਰਿਲੇਸ਼ਨ, ਜਿਹੜੇ ਅੱਜ ਕੱਲ੍ਹ ਕੁੜੀਆਂ ਮੁੰਡੇ ਬਿਨਾਂ ਵਿਆਹ ਤੋਂ ਰਹਿ ਰਹੇ ਨੇ, ਬਿਨਾਂ ਵਿਆਹ ਤੋਂ ਉਹ ਇੱਕ ਦੂਜੇ ਦੇ ਬਿਸਤਰ ਵੀ ਸਾਂਝੇ ਕਰ ਰਹੇ ਨੇ, ਬੱਚੇ ਵੀ ਹੋ ਰਹੇ ਨੇ, ਸੁਪਰੀਮ ਕੋਰਟ ਕਹਿੰਦੀ ਕਿ ਠੀਕ ਹੈ, ਇੱਕ ਰੱਬ ਦਾ ਦਿੱਤਾ ਹੋਇਆ ਰੂਪ ਹੈ, ਅਸੀਂ ਉਸ ਤੇ ਕੀ ਕਿੰਤੂ ਪਰੰਤੂ ਕਰ ਸਕਦੇ ਨੇ। ਇੱਥੋਂ ਤੱਕ ਕਿ ਕਰਨਾਟਕਾ ਹਾਈ ਕੋਰਟ ਦਾ ਪਿੱਛੇ ਜੇ ਇੱਕ ਫੈਸਲਾ ਆਇਆ ਕਿ ਇੱਕ ਪਿਓ ਕਹਿੰਦਾ ਕਿ ਮੇਰੀ ਔਲਾਦ ਨਹੀਂ ਆ, ਇਹ ਕਿਸੇ ਹੋਰ ਦੀ ਔਲਾਦ ਆ, ਮੈਂ DNA ਕਰਵਾਉਣਾ। ਕਹਿੰਦੇ ਨਾ, ਤੁਹਾਡਾ ਰਿਸ਼ਤਾ ਨਜਾਇਜ਼ ਹੋ ਸਕਦਾ, ਬੱਚਾ ਜਾਇਜ਼ ਹੀ ਆ। ਤੁਹਾਡਾ ਰਿਸ਼ਤਾ ਹਰਾਮ ਦਾ ਹੋ ਸਕਦਾ ਹੈਗਾ, ਬੱਚੇ ਦਾ ਰਿਸ਼ਤਾ ਨਹੀਂ ਹੈਗਾ। ਜਦ ਸਾਡੀਆਂ ਦੇਸ਼ ਦੀਆਂ ਅਦਾਲਤਾਂ, ਚਾਹੇ ਉਹ ਕਰਨਾਟਕਾ ਹਾਈ ਕੋਰਟ ਚਾਹੇ ਉਹ ਸੁਪਰੀਮ ਕੋਰਟ, ਇਹ ਹਵਾਲੇ ਦੇ ਰਹੀਆਂ ਲਿਵ ਇਨ ਰਿਲੇਸ਼ਨ ਹੈ ਤੇ ਗੈਰ ਕਾਨੂੰਨੀ ਆ, ਬੰਦੇ ਰਹਿ ਰਹੇ ਨੇ। ਇੱਥੇ ਤੁਹਾਨੂੰ ਫਤਿਹਗੜ੍ਹ ਸਾਹਿਬ ਆ ਗਿਆ, ਦਾਦਾ ਪੋਤੀ ਰਹਿ ਰਹੇ ਨੇ, ਬੇੜਾ ਗਰਕ ਹੋਇਆ ਪਿਆ ਸਮਾਜ ਦਾ। ਜਦ ਅਜਿਹੇ ਰਿਲੇਸ਼ਨਾਂ ਦੇ ਵਿੱਚ, ਜੇ ਲਿਵ ਇਨ ਰਿਲੇਸ਼ਨ ਦੇ ਵਿੱਚ ਸੁਪਰੀਮ ਕੋਰਟ ਉਹਨਾਂ ਰਿਲੇਸ਼ਨ ਚੋਂ ਪੈਦਾ ਹੋਏ ਬੱਚੇ ਨੂੰ ਮਾਨਤਾ ਦੇ ਰਹੀ ਆ, ਤੇ ਫਿਰ ਇਹ ਜਿਹੜਾ ਇੱਕ IVF world wide ਇੱਕ ਤਕਨੀਕ ਨੂੰ ਮਨਜ਼ੂਰ ਹੈ ਸਾਡਾ, ਠੀਕ ਹੈ, ਹਿੰਦੁਸਤਾਨ ਦਾ ਕਾਨੂੰਨ 21 ਤੋਂ 50 ਸਾਲ ਦੀ ਉਮਰ ਵਿੱਚ ਅਲਾਉ ਕਰਦਾ, ਲੇਕਿਨ ਕਿਤੇ ਨਾ ਕਿਤੇ ਬਾਕੀ ਮੁਲਕਾਂ ਦੇ ਵਿੱਚ ਜਿਹੜੇ ਤਕਨੀਕ ਅਪਣਾਈ ਜਾ ਰਹੀ ਹੈ ਤੇ ਉਹਦਾ ਸਹਾਰਾ ਕਿਤੇ ਨਾ ਕਿਤੇ ਲੀਗਲ ਡਾਕੂਮੈਂਟ। ਸਿੱਧੂ ਮੂਸੇਵਾਲੇ ਦੇ ਫਾਦਰ ਬਲਕੌਰ ਸਿੰਘ ਨੇ ਵਕੀਲਾਂ ਨਾਲ ਕੀਤੀ ਹੋਊਗੀ ਗੱਲ। ਯਾਰ ਹਲੇ ਤਾਂ ਮੁੰਡੇ ਨੇ, ਹਜੇ 4 ਦਿਨ ਦੇ ਮੁੰਡੇ ਨੇ ਸੂਰਜ ਦੀਆਂ ਕਿਰਨਾਂ ਵੀ ਨਹੀਂ ਦੇਖੀਆਂ ਹੈਗੀਆਂ, ਤੇ ਸੈਂਟਰ ਸਰਕਾਰ ਵੀ ਅਟੈਕ, ਪੰਜਾਬ ਸਰਕਾਰ ਵੀ ਅਟੈਕ। ਮਤਲਬ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਦੇ ਘਰ ਪੈਦਾ ਹੋਣਾ ਗੁਨਾਹ ਹੋ ਗਿਆ। ਪਹਿਲਾਂ ਉਹਨਾਂ ਦੇ 29 ਸਾਲ ਦਾ ਮੁੰਡਾ, ਬੱਬਰ ਸ਼ੇਰ ਵਰਗਾ ਮੁੰਡਾ, ਜਿਹਨੂੰ ਉਹ ਝੋਟਾ, ਜਿਹਨੂੰ ਨਾਠਗਾਰਾ ਕਹਿੰਦੇ ਤੁਸੀਂ, ਉਹ ਖੋਹ ਲਿਆ। ਹੁਣ ਉਹਨਾਂ ਦੇ ਦੁਬਾਰਾ IVF ਦੇ ਨਾਲ ਜੇ ਕੁੱਖ ਹਰੀ ਹੋਈ ਆ ਤੇ ਘੱਟੋ ਘੱਟ ਵਧਾਈ ਤੇ ਸਾਂਝੀ ਕਰ ਲਓ, ਤੁਸੀਂ ਨਹੀਂ ਕਰਨ ਜੋਗੇ ਹੈਗੇ।
ਲੋਕ ਇਹ ਵੀ ਗੱਲਾਂ ਕਰ ਰਹੇ ਆ ਕਿ ਜੇ ਕਾਨੂੰਨ ਦਾ ਐਡਾ ਹੀ ਇਹਨਾਂ ਨੂੰ ਫਿਕਰ ਹੈ, ਚਾਹੇ ਸੈਂਟਰ ਹੈ ਚਾਹੇ ਸੂਬਾ ਸਰਕਾਰ ਹੈ, ਤੇ ਜਦੋਂ ਸਿਕਿਉਰਿਟੀ ਲੀਕ ਕੀਤੀ ਗਈ, ਥਾਂ ਥਾਂ ਦੱਸਿਆ ਗਿਆ, ਪ੍ਰਚਾਰ ਕੀਤਾ ਗਿਆ, ਫਿਰ ਉਹ ਵੀ ਕਾਨੂੰਨ ਦੇ ਹਿਸਾਬ ਨਾਲ ਅੱਜ ਤੱਕ ਕਾਰਵਾਈ ਕਿਉਂ ਨਾ ਹੋਈ?
ਹਾਂ, ਉਹ ਤੇ ਉਹ ਹੋਣੀ ਚਾਹੀਦੀ। ਜਿੰਨਾ ਵੀ ਲੋਕਾਂ ਨੇ ਉਹ ਸਿਕਿਉਰਿਟੀ ਲੀਕ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਉਹ ਤੇ ਕੀਤੀ ਨਹੀਂ ਹੈ। ਉਹ ਤੇ ਬਾਅਦ ਚ ਇਹਨਾਂ ਨੇ ਡਾਟਾ ਵੀ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪੁਲਿਸ ਨੂੰ ਵੀ ਸ਼ਿਕਾਇਤਾਂ ਕੀਤੀਆਂ ਗਈਆਂ, ਹਾਈ ਕੋਰਟ ਨੂੰ, ਪਰ ਉਸ ਮਸਲੇ 'ਚ ਕੁਝ ਨਹੀਂ ਆ, ਕਿਉਂਕਿ ਆਪਣੀ ਗਲਤੀ ਜਿਹੜੀ ਕੀਤੀ ਹੁੰਦੀ ਉਹ ਗਲਤੀ ਨਹੀਂ ਆ। ਹੁਣ ਇਹਦੇ 'ਚ ਮੈਨੂੰ ਲੱਗਦਾ ਕਿ ਜੇ ਉਸ ਬੀਬੀ ਨੇ ਆਪਣੀ ਕੁੱਖ ਹਰੀ ਕਰ ਲਈ IVF ਦੇ ਨਾਲ, ਤੇ ਇਹਦੇ 'ਚ ਹੈ ਕਿ ਕਿਹੜਾ ਕਾਨੂੰਨ ਹੈ? ਕਾਨੂੰਨ ਇੱਥੇ ਕਿੰਨੀ ਵਾਰ ਦੇਸ਼ ਦਾ ਸੰਵਿਧਾਨ ਤੁਸੀਂ ਲੀਰੋ ਲੀਰ ਕਰ ਦਿੱਤਾ।
ਪਤਾ ਨਹੀਂ 100 ਟਾਈਮਜ਼ ਤੁਸੀਂ ਉਹਨੂੰ ਅਮੈਂਡਮੈਂਟ ਕਰ ਲਈ ਹੈਗੀ ਆ, ਆਪਣੇ ਹਿਸਾਬ ਨਾਲ ਅਮੈਂਡਮੈਂਟ ਕਰ ਲੈਂਦੇ ਹੋਗੇ। ਤੇ ਅਗਰ ਵਰਲਡ ਦੇ ਵਿੱਚ ਤਕਨੀਕ ਹੈ, ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਹਸਪੀਟਲ IVF ਤਕਨੀਕ ਰਾਹੀਂ ਹੈਗਾ, ਜੇ ਉਹਨਾਂ ਨੇ ਪੂਰਾ ਲੀਗਲ ਪ੍ਰੋਸੈਸ ਆ, ਤੁਸੀਂ ਉਹਨਾਂ ਕੋਲ ਮੰਗੋ ਤਾਂ ਸਹੀ ਡਾਕੂਮੈਂਟ। ਤੇ ਹੁਣ ਤੁਸੀਂ ਛਾਪੇ ਮਾਰੀ ਜਾ ਰਹੇ, ਡਰਾ ਰਹੇ, ਧਮਕਾ ਰਹੇ ਦਾ ਮਤਲਬ ਆ ਕਿ ਇਸ ਮਸਲੇ ਦੇ ਵਿੱਚ, ਸਿੱਧੂ ਮੂਸੇਵਾਲੇ ਦੇ ਮਸਲੇ ਦੇ ਵਿੱਚ ਦੋਨੇ ਸਰਕਾਰਾਂ ਮਿਲੀਆਂ ਹੋਈਆਂ। ਉਹਨੇ ਸਿੱਧੂ ਮੂਸੇਵਾਲੇ ਨੇ ਕੀ ਗੁਨਾਹ ਕੀਤਾ ਸੀ, ਜਾਂ ਉਹਦੇ ਪਿਓ ਨੇ ਜਾਂ ਮਾਂ ਨੇ ਕੀ ਗੁਨਾਹ ਕਰ ਲਿਆ ਕਿ ਸੈਂਟਰ ਨੂੰ ਤੇ ਸਟੇਟ ਨੂੰ ਚੁੱਭਣ ਲੱਗ ਪਿਆ? ਸੈਂਟਰ ਸਟੇਟ ਤੇ ਕਰੀ ਜਾਂਦਾ, ਸਟੇਟ ਸੈਂਟਰ ਤੇ ਕਰੀ ਜਾ ਰਿਹਾ। ਹੁਣ ਸਟੇਟ ਗਵਰਨਮੈਂਟ ਕੀ ਕਹਿ ਰਹੀ ਹੈ? ਹੈਲਥ ਮੰਤਰੀ ਦਾ ਆ ਗਿਆ ਡਾਕਟਰ ਬਲਬੀਰ ਸਿੰਘ ਦਾ ਸਟੇਟਮੈਂਟ ਕਿ ਜੀ ਇਹ ਸੈਂਟਰ ਦੀ ਚਿੱਠੀ ਆ। ਜੇ ਸੈਂਟਰ ਦੀ ਚਿੱਠੀ ਹੈ ਤੇ ਦੱਬ ਛੱਡੋ। ਉਹਨਾਂ ਚਿੱਠੀ ਦੇ ਵਿੱਚ ਕੋਈ ਤੁਹਾਨੂੰ ਤੋਪ ਤੇ ਨਹੀਂ ਭੇਜਤੀ, ਦਨਾਲੀ ਤੇ ਨਹੀਂ ਭੇਜਤੀ। ਤੁਸੀਂ ਕਹੋਗੇ ਠੀਕ ਹੈ, ਅਸੀਂ ਕਰਕੇ ਦੇ ਦਾਂਗੇ ਜੀ। ਪਰ ਤੁਸੀਂ ਤਾਂ ਹੁਣ ਡਰਾ ਰਹੇ ਹੋ, ਧਮਕਾ ਰਹੇ ਹੋ, ਜੇਲ੍ਹ ਭੇਜਣ ਦੀਆਂ ਤਿਆਰੀਆਂ ਕਰ ਰਹੇ ਹੋ। ਤੇ ਕੀ ਨਾ ਤੁਹਾਨੂੰ ਨੀਲੀ ਛੱਤਰੀ ਵਾਲੇ ਨੇ ਮਾਫ ਕਰਨਾ ਹੈਗਾ ਤੇ ਨਾ ਉਹਨਾਂ ਮਾਵਾਂ ਨੇ ਮਾਫ ਕਰਨਾ ਹੈਗਾ ਜਿਨ੍ਹਾਂ ਨੂੰ ਤੁਸੀਂ ਕੁੱਖਾਂ ਜਿਨ੍ਹਾਂ ਦੀਆਂ ਨਸ਼ਿਆਂ ਦੇ ਰੂਪ ਦੇ ਵਿੱਚ ਉਜਾੜ ਦਿੱਤੀਆਂ। ਤੇ ਜੇ ਰੱਬ ਨੇ ਕਿਸੇ ਦੀ ਕੁੱਖ ਹਰੀ ਕੀਤੀ ਹੋਈ ਹੈ, ਤੁਸੀਂ ਉਸ ਤੇ ਵੀ ਕਿੰਤੂ ਪਰੰਤੂ ਕਰਨਗੇ। ਰੱਬ ਤੋਂ ਡਰਨਾ ਚਾਹੀਦਾ, ਇੰਨਾ ਵੀ ਇਹਨਾਂ ਨੂੰ ਭੁੱਲ ਨਹੀਂ ਜਾਣਾ ਚਾਹੀਦਾ ਹੈਗਾ। ਔਰ ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਆ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਤੇ ਕੋਈ ਕਾਨੂੰਨ ਨਹੀਂ ਆ।